ਬੋਲ ਪੜਦੇ ਹੋ ਨਾ ਤੁਹਾਨੂੰ ਪਤਾ ਲੱਗਦਾ ਵੀ ਕਿੱਥੇ ਈਰਾਨ ਖੁਰਾਸਾਨ ਤੱਕ ਪਰਬਤ ਕੱਟੋ ਈਰਾਨ ਖੁਰਾਸਾਨ ਕੇ ਮਾਰਾ ਹੀ ਕਹਿੰਦੇ ਉਹ ਤਾਂ ਹਜੇ ਕੱਟੇ ਨਹੀਂ ਅਸੀਂ ਉਹ ਤਾਂ ਹਜੇ ਕੱਟਨੇ ਐ ਉਹ ਖਾਲਸੇ ਨੇ ਜਿਹੜੀਆਂ ਉਹ ਮੱਲਾ ਮਾਰਨੀਆਂ ਨਾ ਕਿੱਡੀ ਕਮਾਲ ਦੀ ਗੱਲ ਐ ਜਦੋਂ ਸਤਿਪਾਤਸ਼ਾ ਭਾਈ ਨੰਦ ਲਾਲ ਜੀ ਨੂੰ ਕਹਿੰਦੇ ਆ ਨਾ ਸੁਣੋ ਆਨੰਦ ਲਾਲ ਜੀ ਇਹ ਸਾਧ ਤਰਕਟ ਕਰੂੰਗਾ ਆਪਣਾ ਰਾਜ ਚਾਰ ਬਰਨ ਇੱਕ ਬਰਨ ਕਰਾਉਂ ਵਾਹਿਗੁਰੂ ਸਿੰਘ ਕੋ ਨਾਮ ਜਪਾਂ ਚੜ੍ਹੇ ਤਰੰਗ ਉਡਾਵੇਂ ਬਾਜ ਦੇਖ ਖਾਲਸੇ ਕੋ ਤੁਰਕ ਜਾਣਗੇ ਭਾਗ ਸਵਾਲਾਤ ਸੇ ਇਕ ਲੜਾਉਂ ਚੜ੍ਹੇ ਸਿੰਘ ਤੇ ਇਸ ਮੁਕਤ ਕਰਾਉਂ ਝੂਲਰ ਨੇਜੇ ਹਸਤੀ ਸਵਾਲ ਆਖ ਜਦ ਧੁਕੇ ਪਲੀਤਾ ਤਬੇ ਖਾਲਸਾ ਉਹਦੇ ਅਸਤ ਲੋਕ ਕਹਿੰਦੇ ਜੀ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸੂਤ ਨਹੀਂ ਚੱਪਦਾ ਸੀ ਖਾਲਸੇ ਦਾ ਰਾਜ ਨਹੀਂ ਚੱਪੂ ਅਸਲ ਦੇ ਵਿੱਚ ਤਬੇ ਖਾਲਸਾ ਉਹਦੇ ਅਸਤ ਸੂਰਜ ਚੜਨ ਤੋਂ ਲੈ ਕੇ ਛਿਪਣ ਤੱਕ ਖਾਲਸੇ ਦਾ ਰਾਜ ਹੋਊਗਾ ਉਹਦਾ ਖਾਲਸੇ ਨੇ ਹਜੇ ਪ੍ਰਗਟ ਕਰਨੀਆਂ ਚੀਜ਼ਾਂ ਹਜੇ ਤਾਂ ਅਸੀਂ ਉਹਦੀਆਂ ਗੱਲਾਂ ਕਰ ਰਹੇ ਹਾਂ ਜਿੰਨਾ ਖਾਲਸੇ ਨੇ ਕੀਤਾ ਆ ਮਹਾਰਾਜ ਨੇ ਮਿਹਰ ਕਰਨੀਆਂ ਸੀ ਦਸੰਗ ਨੇ ਮਿਹਰ ਕਰਨੀਆਂ ਹਜੇ ਭੱਤੇ ਬੰਦਾ ਦਾ ਖਾਲਸੇ ਨੇ ਮਾਰਨੀ ਆ ਉਹ ਖਾਲਸਾ ਜਿਹੜਾ ਪ੍ਰਗਟ ਹੋਇਆ ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਬਾਪੂ ਜੋਗਾ ਸਿੰਘ ਜੋਗੀ ਜੀ ਉਹ ਲਾਈਨਾਂ ਜਦੋਂ ਕਹਿੰਦੇ ਆ ਨਾ ਉਹ 45 ਦੇ ਕੱਟੇ ਤਾਂ ਜੁੜੇ ਕਿਵੇਂ ਬੰਦਾ ਹਰ ਕੋਈ ਸੋਚਾਂ ਸੋਚਦਾ ਸੀ ਅੱਗੇ 10000 ਤੋਂ ਇੱਕ ਮਰਿਆ ਹੁਣ ਤੇ ਹਰ ਕੋਈ ਮਰਨਾ ਲੋਚਦਾ ਸੀ ਹਾਲ ਸਮੇਂ ਦਾ ਇਸ ਤਰ੍ਹਾਂ ਜਾਪਦਾ ਸੀ ਹਾਸੇ ਆਉਣਗੇ ਬੰਦੇ ਨਰਾਸਿਆਂ ਨੂੰ ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ ਗਈ ਖੰਡਾ ਛੋ ਗਿਆ ਜਦੋਂ ਪਤਾ ਸੀ ਇਹ ਵੀ ਆਖਿਆ ਉਹ